ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਗੱਲਬਾਤ ਕਰਾਂਗੇ ਕਣਕ ਦਾ ਨਿਰੋਗੀ ਤੇ ਮਿਆਰੀ ਬੀਜ ਆਪ ਪੈਦਾ ਕਿਵੇਂ ਕਰਨਾ। ਕਿਸਾਨ ਵੀਰ ਕਈ ਬੀਜ ਰੱਖਦੇ ਆ, ਬਹੁਤ ਚੰਗੀ ਗੱਲ ਆ। ਮੈਂ ਹਰ ਵਾਰ ਬੇਨਤੀ ਕਰਦਾ ਹੁੰਦਾ ਕਿ ਜਿਹੜੀ ਕਿਸਮ ਤੁਹਾਡੀ ਦੇਖੀ ਪਰਖੀ ਹੋਈ ਆ, ਝਾੜ ਉਹਦਾ ਚੰਗਾ ਰਹਿਣ ਦੇ ਆਸਾਰ ਹੁੰਦੇ ਆ, ਤਾਂ ਉਹਦਾ ਆਪ ਦਾ ਬੀਜ ਆਪ ਘਰ ਜੋਗਾ ਜ਼ਰੂਰ ਤਿਆਰ ਕਰਕੇ ਰੱਖਣਾ ਚਾਹੀਦਾ। ਦੋਸਤਾਂ ਮਿੱਤਰਾਂ ਨਾਲ ਜੇ ਜਿਹੜੀ ਕਿਸੇ ਦੀ ਹੋਰ ਦੀ ਕਿਸਮ ਚੰਗੀ ਆ, ਉਹਦੇ ਨਾਲ ਬੀਜ ਵਟਾ ਲੈਣਾ ਚਾਹੀਦਾ, ਤਾਂ ਕਿ ਹਰ ਸਾਲ ਆਪਾਂ ਨੂੰ ਬੀਜ ਲਾਉਣ ਦੀ ਜ਼ਰੂਰਤ ਨਾ ਪਵੇ, ਉਹ 'ਤੇ ਵਾਧੂ ਖਰਚਾ ਨਾ ਆਪਾਂ ਨੂੰ ਕਰਨਾ ਪਵੇ। ਆਪਦਾ ਬੀਜ ਹੁੰਦਾ ਸ਼ੁੱਧ ਬੀਜ, ਜਿਹਦੇ 'ਤੇ ਆਪਾਂ ਨੂੰ ਪੂਰਾ ਭਰੋਸਾ ਹੋਵੇ, ਉਸ ਤਰ੍ਹਾਂ ਦਾ ਜਿਹੜਾ ਬੀਜ ਆਪਾਂ ਆਪ ਤਿਆਰ ਕਰਨਾ। ਜਿਹੜੀ ਨਵੀਂ ਕਿਸਮ ਆ, ਨਵੀਂ ਕਿਸਮ ਦਾ ਮੁੱਢਲਾ ਬੀਜ ਆ ਜਿਹੜਾ, ਜੇ PIU Ludhiana ਨੇ ਤਿਆਰ ਕੀਤੀ ਤਾਂ ਉੱਥੋਂ ਹੀ ਬੀਜ ਲਓ, JIIWBR Karnal ਨੇ ਤਿਆਰ ਕੀਤਾ ਉੱਥੋਂ ਲਵੋ। ਨਵੀਂ ਕਿਸਮ ਦਾ ਕਦੇ ਵੀ ਬੀਜ ਕੋਸ਼ਿਸ਼ ਕਰੋ ਪਹਿਲੇ ਸਾਲ ਜਦੋਂ ਬੀਜ ਬਹੁਤ ਘੱਟ ਮਾਤਰਾ 'ਚ ਮਿਲਦਾ ਕਿ ਤੁਸੀਂ ਆਸੇ ਪਾਸਿਓਂ ਖਰੀਦ ਕੇ ਉਹ ਬੀਜ ਬੀਜੋ। ਇਹ ਮੈਂ ਹਰ ਵਾਰ ਬੇਨਤੀ ਕਰਦਾ ਹੁੰਦਾ। ਆਪ ਬੀਜ ਤਿਆਰ ਕਰਨ ਵਾਸਤੇ ਕੁਝ ਕੁ ਨੁਕਤੇ ਧਿਆਨ 'ਚ ਰੱਖਣੇ ਪੈਂਦੇ। ਆਮ ਤੌਰ 'ਤੇ ਆਪਾਂ ਕੀ ਕਰਦੇ ਹਾਂ, ਵੀ ਝਾੜ ਬਹੁਤ ਚੰਗਾ, ਜਦੋਂ ਆਪਾਂ ਕਮੈਨ ਨਾਲ ਵੱਢਦੇ ਹਾਂ ਪਤਾ ਲੱਗ ਜਾਂਦਾ ਵੀ ਇਹਦਾ ਜਿਹੜਾ ਝਾੜ ਚੰਗਾ ਆ ਰਿਹਾ, ਉਹ ਆਪਾਂ ਟਰਾਲੀ 'ਚੋਂ ਗੱਟੇ ਭਰ ਕੇ ਰੱਖ ਲੈਂਦੇ ਹਾਂ। ਇਸ ਤਰ੍ਹਾਂ ਨਹੀਂ ਹੁੰਦਾ। ਬੀਜ ਨੂੰ ਬਿਜਾਨ ਤੋਂ ਲੈ ਕੇ ਜਿਹੜਾ ਆਪਾਂ ਬੀਜ ਰੱਖਣਾ, ਨਿਰੋਗੀ ਬੀਜ ਪੈਦਾ ਕਰਨਾ, ਬਿਜਾਈ ਤੋਂ ਲੈ ਕੇ ਧਿਆਨ ਰੱਖਣਾ ਹੁੰਦਾ, ਬੀਜ ਸੋਧ ਤੋਂ ਲੈ ਕੇ, ਕਿਸਮ ਦੀ ਚੋਣ, ਬੀਜ ਦੀ ਮਾਤਰਾ, ਬੀਜ ਦੀ ਸੋਧ। ਪਰ ਹੁਣ ਉਹ ਸਮਾਂ ਨਹੀਂ ਰਿਹਾ। ਹੁਣ ਆਪਣੇ ਕੋਲ ਸਮਾਂ ਜਿਹੜਾ ਹੁੰਦਾ, ਸਿੱਟੇ ਆਉਣ ਤੋਂ ਪਹਿਲਾਂ ਵੀ ਮੈਂ ਤੁਹਾਨੂੰ ਬੇਨਤੀਆਂ ਕਰਦਾ ਰਿਹਾ ਕਿ ਜਿਹੜੇ ਉਹਦੇ ਵਿੱਚ ਆਪਾਂ ਖਾਸ ਤੌਰ 'ਤੇ ਜਿਹੜੇ ਗੈਰ ਕਿਸਮਾਂ ਦੇ ਬੂਟੇ, ਨਦੀਨਾਂ ਦੇ ਬੂਟੇ, ਬਿਮਾਰੀ ਵਾਲੇ ਬੂਟੇ, ਇਹ ਜਿਹੜਾ ਹੈਗਾ ਆਪਾਂ ਜਿੱਥੋਂ ਬੀਜ ਤਿਆਰ ਕਰਨਾ ਉਹ ਕੱਢ ਦੇਣੇ ਚਾਹੀਦੇ ਆ। ਹੁਣ ਵੀ ਤੁਹਾਨੂੰ ਨਜ਼ਰ ਆਉਂਦੇ ਆ, ਜਦੋਂ ਕਣਕ ਨਿਸਰੀ ਹੋਈ ਆ ਉਹਦੇ ਵਿੱਚੋਂ ਨਦੀਨਾਂ ਵਾਲੇ ਬੂਟੇ, ਗੈਰ ਕਿਸਮਾਂ ਦੇ ਬੂਟੇ, ਬਿਮਾਰੀ ਵਾਲੇ ਬੂਟੇ ਉਹ ਕੱਢ ਦੇਣੇ ਚਾਹੀਦੇ, ਜਿਹੜਾ ਆਪਾਂ ਪਲੋਟ ਜਿਹਦਾ ਬੀਜ ਤਿਆਰ ਕਰਨਾ। ਸਿੱਟੇ ਆਉਣ 'ਤੇ ਕੀ ਕਰਨਾ, ਜਿਵੇਂ ਮੈਂ ਤੁਹਾਨੂੰ ਹਰ ਵਾਰ ਬੇਨਤੀ ਕਰਦਾ ਹੁੰਦਾ, ਉੱਲੀ ਨਾਸ਼ਕ ਜਿਹੜੀ ਪ੍ਰੋਪੀਕੋਨਾਜ਼ੋਲ 200 ml ਪ੍ਰਤੀ ਏਕੜ ਪ੍ਰੋਪੀਕੋਨਾਜ਼ੋਲ ਕਰ ਲਓ, ਟੈਬੂਕੋਨਾਜ਼ੋਲ ਕਰ ਲਓ, ਫਿਰ ਉਦੋਂ ਉੱਤੇ ਜਿਹੜੇ ਮਹਿੰਗੇ ਟੈਕਨੀਕਲ ਆਉਂਦੇ ਰਹਿੰਦੇ ਆ। ਇਹ ਜਿਹੜਾ ਹੈਗਾ ਸਹੀ ਸਮਾਂ ਹੁੰਦਾ ਜਦੋਂ ਫਸਲ ਜਿਹੜੇ ਹੈਗੇ ਆ ਸਿੱਟੇ ਆਉਣੇ, ਜੇ ਮਤਲਬ ਸਿੱਟੇ ਜਦੋਂ ਨਿਕਲਣੇ ਸ਼ੁਰੂ ਹੁੰਦੇ ਆ ਨਾ ਉਸ ਟਾਈਮ 'ਤੇ, ਜਾਂ ਜਦੋਂ ਪੂਰੀ ਗੋਹ ਭਰੀ ਉਸ ਟਾਈਮ 'ਤੇ ਉਹਦੀ ਜਿਹੜੀ ਹੈਗੀ ਆ ਸਪਰੇਅ ਉੱਲੀ ਨਾਸ਼ਕ ਦੀ ਜ਼ਰੂਰ ਕਰ ਲਓ। ਫਿਰ ਜਦੋਂ ਆਪਾਂ ਬੀਜ ਕੱਟਣਾ, ਫਸਲ ਜਿਹੜੀ ਕੱਟਣੀ ਹੈ ਉਹ ਕਮੈਨ ਵਾਲੇ ਥਾਂ 'ਚੋਂ ਬੀਜ ਨਾ ਰੱਖੋ, ਫਸਲ ਨੂੰ ਅੱਡ ਹੱਥੀਂ ਵੱਢ ਕੇ ਫਿਰ ਉਹਦੀ ਜਿਹੜੀ ਗਹਾਈ ਆਪਾਂ ਥਰੈਸ਼ਰ ਦੇ ਨਾਲ ਜਿਹੜਾ ਬੀਜ ਕੱਢਣਾ।
ਥਰੈਸ਼ਰ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਥਰੈਸ਼ਿੰਗ ਕਰਨੀ ਆ ਉਹਦਾ, ਕਿਉਂਕਿ ਜਿਹੜੇ ਸੀਡ ਪ੍ਰੋਡਿਊਸਰ ਵੀ ਹੋਣਗੇ, ਜਿਹੜੇ ਚੰਗਾ ਬੀਜ ਪੈਦਾ ਕਰਦੇ ਕਿਸਾਨ ਵੀਰ, ਉਹ ਵੀ ਜਿਹੜੀ ਥਰੈਸ਼ਰ ਦੇ ਨਾਲ ਜਿਹੜਾ ਹਮੇਸ਼ਾ ਬੀਜ ਕੱਢਣਾ ਚਾਹੀਦਾ, ਝੋਨਾ ਝਾੜ ਕੇ ਅਤੇ ਕਣਕ ਥਰੈਸ਼ਰ ਦੇ ਨਾਲ ਥਰੈਸ਼ਿੰਗ ਕਰਕੇ। ਉਦੋਂ ਬਾਅਦ ਫਿਰ ਉਹਨੂੰ ਬੀਜ ਨੂੰ ਚੰਗੀ ਤਰ੍ਹਾਂ ਸੁਕਾਉਣਾ ਤਾਂ ਕਿ ਉਹਦੀ ਨਮੀ ਆ ਜਿਹੜੀ 10% ਤੋਂ ਥੱਲੇ ਆ ਜਾਵੇ। ਫਿਰ ਉਹਦੇ ਵਿੱਚ ਕੀ ਗੋਦਾਮ 'ਚ ਪਏ ਦਾ, ਜਿੱਥੇ ਆਪਾਂ ਰੱਖਿਆ ਸਟੋਰ 'ਚ, ਉੱਥੇ ਉੱਲੀਆਂ ਕੀੜੇ ਵਗੈਰਾ ਦਾ ਹਮਲਾ ਨਹੀਂ ਹੁੰਦਾ। ਕਈ ਵਾਰ ਕੀ ਹੁੰਦਾ ਕਿ ਬੀਜ ਆਪਾਂ ਉਵੇਂ ਹੀ ਰੱਖ ਦਿੰਦੇ ਹਾਂ ਖੇਤੋਂ ਲਿਆ ਕੇ ਅਤੇ ਮਤਲਬ ਜਿਵੇਂ ਬੋਰੀਆਂ 'ਚ ਭਰਿਆ ਅਤੇ ਰੱਖਤਾ, ਪਰ ਉਹਦੇ ਨਾਲ ਜਿਹੜਾ ਹੈਗਾ ਫਸਲ ਜਿਹੜੀ ਬੀਜ ਦੀ ਕੁਆਲਿਟੀ ਖਰਾਬ ਹੁੰਦੀ ਹੈ। ਫਿਰ ਜਿਹੜਾ ਹੈਗਾ ਸਿੱਟਿਆਂ ਦੀ ਕਾਂਗਿਆਰੀ ਤੋਂ ਬਚਾਉਣ ਵਾਸਤੇ ਜਾਂ ਬੰਟ ਤੋਂ ਬਚਾਉਣ ਵਾਸਤੇ ਇਹਦਾ ਧਿਆਨ ਬਾਅਦ 'ਚੋਂ ਵੀ ਰੱਖਣਾ। ਜਦੋਂ ਆਪਾਂ ਬੀਜ ਰੱਖਣਾ ਨਾ, ਸਭ ਤੋਂ ਪਹਿਲਾਂ ਤੁਹਾਨੂੰ ਚੈੱਕ ਕਰਨਾ ਕਿ ਉਹਦੇ ਵਿੱਚ ਬੰਟ ਦਾ ਹਮਲਾ ਤਾਂ ਨਹੀਂ ਹੈਗਾ। ਬੰਟ ਵਾਲਾ ਜਿਹੜਾ ਰੋਗੀ ਬੀਜ ਹੈ, ਰੋਗੀ ਬੀਜ ਜਦੋਂ ਆਪਾਂ ਬੀਜਦੇ ਹਾਂ ਉਹ 'ਚ ਰੋਗ ਤਾਂ ਆਉਣਾ ਹੀ ਹੁੰਦਾ, ਉਹਦਾ ਵਿਗਰ ਘੱਟ ਹੁੰਦਾ, ਉਹਦਾ ਝਾੜ ਦੇਣ ਦੀ ਸਮਰੱਥਾ ਘੱਟ ਜਾਂਦੀ ਹੈ, ਕਿਉਂਕਿ ਰੋਗੀ ਬੀਜ ਬੀਜਾਂਗੇ ਤਾਂ ਉਹਦਾ ਜਿਹੜਾ ਵਿਗਰ ਪੋਟੈਂਸ਼ੀਅਲ ਨਹੀਂ ਇੰਨਾ ਰਹਿੰਦਾ। ਇਹਦੇ ਕਰਕੇ ਜਦੋਂ ਬੀਜ ਸੰਭਾਲਣ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਕ ਮੁੱਠੀ ਦਾਣੇ ਪਾਣੀ 'ਚ 2-4 ਮਿੰਟ 5 ਮਿੰਟ ਭਿਉਂ ਲਓ, ਫਿਰ ਉਹਨੂੰ ਜਿਹੜਾ ਬਾਹਰ ਕੱਢ ਕੇ ਚਿੱਟਾ ਕਾਗਜ਼ ਲੈ ਲਓ, ਉਹ 'ਤੇ ਖਿਲਾਰ ਲਓ। ਜਿਹੜੇ ਦਾਣਿਆਂ 'ਤੇ ਬੰਟ ਰੋਗ ਹੋਊਗਾ ਉਹ ਤੁਹਾਨੂੰ ਜਿਹੜਾ ਹੈਗਾ ਚਿੱਟੇ ਕਾਗਜ਼ ਦੇ ਉੱਤੇ ਜਿਹੜੇ ਕਿਣਕੇ ਨਜ਼ਰ ਆਉਣਗੇ ਬਿਮਾਰੀ ਦੇ, ਕਾਲੇ ਰੰਗ ਦੇ, ਨੋਕਾਂ ਕਾਲੀਆਂ ਹੋ ਜਾਂਦੀਆਂ, ਪਰ ਕਈ ਵਾਰ ਆਪਾਂ ਨੂੰ ਵੈਸੇ ਨਹੀਂ ਪਤਾ ਲੱਗਦਾ, ਜਦੋਂ ਉੱਤੇ ਖਿਲਾਰੋਗੇ ਤਾਂ ਪਤਾ ਲੱਗ ਜੂਗਾ। ਇਹ ਫਿਰ ਬੀਜ ਤੁਸੀਂ ਨਹੀਂ ਰੱਖਣਾ। ਜੇ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਬੰਟ ਦੇ ਲੱਛਣ ਆ, ਕਿਣਕੇ ਨਜ਼ਰ ਆ ਰਹੇ ਆ ਸਪੋਰ, ਤਾਂ ਫਿਰ ਤੁਸੀਂ ਉਹ ਨਹੀਂ ਰੱਖਣਾ ਹੈਗਾ। ਸਿੱਟਿਆਂ ਦੀ ਕਾਂਗਿਆਰੀ ਵਾਸਤੇ, ਮਤਲਬ ਰੋਗ ਰਹਿਤ ਕਰਨ ਵਾਸਤੇ ਬੀਜ ਨੂੰ ਕੀ ਕਰਨਾ, ਜਦੋਂ ਮਈ ਜੂਨ 'ਚ ਪੂਰੀ ਗਰਮੈਸ਼ ਹੁੰਦੀ ਆ, ਉਦੋਂ 4 ਕੁ ਘੰਟੇ ਬੀਜ ਨੂੰ ਪਾਣੀ ਦੇ ਵਿੱਚ ਜਿਹੜਾ ਹੈਗਾ ਭਿਉਂ ਲਓ, ਫਿਰ ਉਹਨੂੰ ਧੁੱਪੇ ਤਰਪਾਲ 'ਤੇ ਪੱਕੀ ਫਰਸ਼ 'ਤੇ ਉਹਨੂੰ ਸੁਕਾ ਲਓ। ਇਹਦੇ ਨਾਲ ਜਿਹੜੇ ਬਿਮਾਰੀ 'ਚ ਪਲ ਰਹੇ ਕਣ ਆ ਉਹ ਨਸ਼ਟ ਹੋ ਜਾਣਗੇ। ਉਦੋਂ ਬਾਅਦ ਫਿਰ ਬੋਰੀਆਂ ਦੇ ਵਿੱਚ ਭਰ ਕੇ ਬੀਜ ਨੂੰ ਉਹਦੇ ਉੱਤੇ ਵੀ ਨੰਬਰ ਲਾਉਣਾ, ਵਿੱਚ ਵੀ ਪਰਚੀ ਪਾਉਣੀ। ਕਈ ਵਾਰ ਕਿਸਾਨ ਵੀਰਾਂ ਨੂੰ ਇੱਕ ਇਹ ਕਈ ਵਾਰ ਪੁੱਛੀਦਾ, ਉਹ ਕਹਿੰਦੇ ਜੀ ਘਰ ਦਾ ਬੀਜ ਰੱਖਿਆ ਸੀ, ਪਤਾ ਨਹੀਂ ਹੁਣ ਕਿਸਮ ਕਿਹੜੀ, ਨੰਬਰ ਕਿਹੜਾ। ਇਹ ਤੁਸੀਂ ਨੰਬਰ ਉੱਤੇ ਲਾ ਕੇ ਫਿਰ ਉਹਨੂੰ ਸਟੋਰ ਕਰਨਾ। ਸਾਰੇ ਕਿਸਾਨ ਵੀਰ ਆਪਦਾ ਘਰ ਦਾ ਬੀਜ ਜ਼ਰੂਰ ਪੈਦਾ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।